ਬੜੀ ਪਿਆਰੀ ਸੰਗਤ ਆ ਜੀ, ਬੜੇ ਰੂਹ ਨਾਲ ਸੁਣ ਰਹੇ ਤੁਸੀਂ, ਕਿਉਂਕਿ ਜਿਹੜਾ ਸਾਡਾ ਮਾਝਾ ਜੇ ਗਾਉਣ ਵਾਲੀ ਨਾਲ ਹੋਵੇ ਤਾਂ ਫਿਰ ਜ਼ਿਆਦਾ ਇਕੱਠ ਪੈਂਦਾ, ਪਰ ਅੱਜ ਤੁਸੀਂ ਇਕੱਲੇ ਨੂੰ ਸੁਣਨ ਆਏ ਹੋ, ਵਧੀਆ ਏਰੀਆ ਵਧੀਆ ਤੁਹਾਡਾ ਸਾਰਾ ਹੀ, ਪਿਆਰ ਕਰਨ ਵਾਲੇ ਹੋ ਕਲਾਕਾਰਾਂ ਨੂੰ। ਸੁਣਿਓ ਲੋਕ ਤੱਥ, ਕਿਉਂਕਿ ਮੈਂ ਇਹ ਜ਼ਿਆਦਾ ਗਾਉਣਾ ਬੱਚਿਆਂ ਵਾਸਤੇ ਆ, ਯੰਗ ਮੁੰਡਿਆਂ ਵਾਸਤੇ, ਨਸ਼ਿਆਂ ਤੋਂ ਦੂਰ ਰਹੋ। ਇਹ ਮੇਰੀਆਂ ਧੀਆਂ, ਮੈਂ ਧੀਆਂ ਨੂੰ ਗਾਈਡ ਕਰਦਾ ਕਿ ਜੋ ਮਾਂ ਪਿਓ ਕਵੇ ਉਹ ਮੰਨੋ, ਭਰਾ ਕਹਿਣ ਉਹ ਮੰਨੋ। ਕਦੀ ਵੀ ਆਪਣੇ ਮਾਂ ਦਾ ਆਖਾ ਨਾ ਮੋੜੋ, ਪਿਓ ਦੇ ਤੁਰਲੇ ਨੂੰ ਨੀਵਾਂ ਨਾ ਕਰੋ। ਪਿਓ ਤੇ ਭਰਾ ਛਾਤੀ ਚੌੜੀ ਕਰਕੇ ਤੁਰਨ। ਸਾਡਾ ਛੰਬੜੇ ਨੂੰ ਉੱਚਾ ਕੌਣ ਰੱਖਦੀਆਂ? ਸਾਡੀਆਂ ਧੀਆਂ। ਸਾਡਾ ਤੁਰਲਾ ਉੱਚਾ, ਅਸੀਂ ਛਾਤੀ ਚੌੜੀ ਕਰਕੇ ਮੁੱਛਾਂ ਨੂੰ ਵੱਟ ਦੇ ਕੇ ਕਿਉਂ ਤੁਰਦੇ ਆ? ਆਪਣੀਆਂ ਧੀਆਂ ਦੇ ਸਿਰ ਤੇ। ਸਾਡੀਆਂ ਧੀਆਂ ਸਾਡੀ ਇੱਜ਼ਤ ਨੂੰ ਸੰਭਾਲ ਕੇ ਰੱਖਦੀਆਂ, ਤਾਂ ਕਰਕੇ। ਕਦੀ ਬਾਣੀਆ ਤੇ ਲਾਲਾ ਲੜਦੇ ਵੇਖੇ? ਕਦੀ ਨਹੀਂ ਲੜਦੇ। ਸੜਕ ਦੇ ਇੱਕ ਬੰਨੇ ਬਾਣੀਏ ਦੀ ਦੁਕਾਨ ਆ, ਇੱਕ ਬੰਨੇ ਲਾਲੇ ਦੀ ਦੁਕਾਨ ਆ। ਉਹ ਦੂਰੋਂ ਹੀ ਇੱਕ ਤੇ ਉਦਾਂ ਵੇਖੀ ਜਾਣ ਅੱਖਾਂ ਕੱਢ ਕੱਢ ਕੇ, ਲੜਨਾ ਨਹੀਂ। ਤੇ ਸ਼ਾਮਾਂ ਨੂੰ ਉਹ ਪਤਾ ਕੀ, ਉਹ ਜਦੋਂ ਸੋਚਦੇ ਆ ਨਾ ਵੀ ਜੇ ਸਾਡੀ ਲੜਾਈ ਹੋ ਪਈ ਤੇ ਜੇ ਇਹਨਾਂ ਦਾ ਬੰਦਾ ਮਰ ਗਿਆ ਸਾਡੇ ਕੋਲੋਂ, ਤੇ ਫਿਰ 20 ਸਾਲ ਅੰਦਰ ਜਾਵਾਂਗੇ ਤੇ ਸਾਡਾ ਕਾਰੋਬਾਰ ਹੈਗਾ ਸਾਡੀ ਇਕੱਲੀ ਦੁਕਾਨ, ਤੇ ਦੁਕਾਨ ਫੇਲ ਹੋ ਜਾਣੀ ਆ, ਬੱਚੇ ਸਾਡੇ ਭੁੱਖੇ ਮਰਨਗੇ। ਉਹਨਾਂ ਦੀ ਸੋਚ ਹੁੰਦੀ ਆ ਕਿ ਇੱਕ ਦੁਕਾਨ ਤੋਂ ਤੇ ਦੋ ਪੁੱਤ ਆ ਤੇ ਦੋਵਾਂ ਪੁੱਤਾਂ ਨੂੰ ਦੋ ਦੁਕਾਨਾਂ ਪਾਤੀਆਂ, ਪੜ੍ਹਾ ਲਿਖਾਇਆ, ਤਿੰਨ ਦੁਕਾਨਾਂ, ਕੋਠੀ ਬਣ ਗਈ, ਬੈਂਕ ਬੈਲੈਂਸ ਕਰੋੜ ਦੀ ਗੱਡੀ। ਕਿੱਥੋਂ ਬਣੀ? ਇੱਕ ਮਰਲੇ ਥਾਂ ਚੋਂ। ਕਿਉਂਕਿ ਉਹਨਾਂ ਦੀ ਸੋਚ ਆ ਲੜਨਾ ਨਹੀਂ, ਕੋਈ ਗਲਤ ਕੰਮ ਨਹੀਂ ਕਰਨਾ। ਤੇ ਸਾਡੇ ਪਿੰਡਾਂ 'ਚ ਪੰਜ ਛੇ ਕੌਮਾਂ ਨੇ, ਜਦੋਂ ਛਿੜਕ ਲੱਗੀ ਹੁੰਦੀ ਆ, ਫਿਰ ਇੱਧਰ ਓਏ, ਉਹਨਾਂ ਦੇ ਘਰ ਅੱਗੇ ਜਾ ਕੇ, ਆਓ ਤੁਹਾਨੂੰ ਦੱਸੀਏ ਸਾਡੀ ਪਾਵਰ। ਤੇ ਦੂਜਾ ਜਣਾ ਡੱਕਦਾ ਲਾਗੋਂ ਗੁਆਂਢੀ, ਕੋਈ ਨਾ ਕਰ ਏਦਾਂ, ਲੜਾਈ ਨਹੀਂ ਕਰੀਦੀ। ਉਹ ਨਹੀਂ, 20 ਕਿੱਲੇ ਜ਼ਮੀਨ ਆ, ਪੰਜ ਫੂਕ ਦਿਆਂਗੇ, 15 ਫਿਰ ਬਚਣ ਡਈ ਆ, ਇਹਨੂੰ ਦੱਸਾਂਗੇ। ਨਹੀਂ, ਉਹ 5 ਕਿੱਲੇ ਨਹੀਂ ਵਿਕਦੀ, ਸਾਰੀ ਵਿਕਦੀ ਆ। ਤੇ ਕਦੀ ਆਪਾਂ ਇਹ ਗੱਲ ਸੋਚੀ ਆ ਕਿ ਸਾਡੇ ਘਰ ਦੀਆਂ 15-15 ਫੁੱਟ ਉੱਚੀਆਂ ਕੰਧਾਂ, ਆਪਣੀਆਂ ਧੀਆਂ ਨੂੰ ਕਹਿੰਦੇ ਆ, ਆਪਣੀਆਂ ਵਾਈਫ ਨੂੰ, ਘਰ ਵਾਲੀਆਂ ਨੂੰ ਕਹਿੰਦੇ ਆ, ਅਸੀਂ ਚੱਲੇ ਆ ਬਾਹਰ ਘੁੰਮਣ ਜਾਂ ਕਿਤੇ ਬਾਜ਼ਾਰ, ਤੇ ਜੇ ਕਿਤੇ ਗੇਟ ਥਾਣੀ ਝਾਕੀਆਂ ਆਣ ਕੇ ਧੌਣ ਲਾਹ ਦਿਆਂਗੇ, ਪਤਾ ਲੱਗ ਗਿਆ ਤੇ ਘਰੋਂ ਬਾਹਰ ਨਹੀਂ ਜਾਣ ਦਿੰਦੇ। ਤੇ ਫਿਰ ਸਾਡੀਆਂ ਉਹੀ ਧੀਆਂ ਜਦੋਂ ਅਸੀਂ ਕਤਲ ਕਰਦੇ ਆ, ਕਤਲ ਇੱਕ ਜਣਾ ਕਰਦਾ, ਅਗਲੇ ਸਾਰੇ ਪਰਿਵਾਰ ਨੂੰ ਫਸਾਉਂਦੇ ਆ। ਸਾਰੇ ਮਰਦ ਘਰ ਦੇ ਜੇਲ੍ਹ 'ਚ, ਰਹਿ ਗਈਆਂ ਸਾਡੀਆਂ ਧੀਆਂ, ਸਾਡੀਆਂ ਨੂੰਹਾਂ, ਸਾਡੀ ਮਾਂ।
ਤੇ ਫਿਰ ਜਿਨ੍ਹਾਂ ਨੂੰ ਕਹਿੰਦੇ ਘਰੋਂ ਬਾਹਰ ਨਹੀਂ ਜਾਣਾ, ਗੇਟ ਚੋਂ ਝਾਕਣਾ ਨਹੀਂ, ਉਹੀ ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਵਾਈਫ ਜਾ ਕੇ ਸ਼ਰੀਕਾਂ ਦੀਆਂ ਪੈਂਦਾਂ ਤੇ ਬਹਿੰਦੀਆਂ ਕਿ ਜ਼ਮਾਨਤ ਕਰਾਉਣੀ ਆ, ਨਾਲ ਚੱਲੋ, ਫਲਾਣਾ ਢੀਂਗਾ, ਕੁੱਤੀ ਨਹੀਂ ਪੁੱਛਦੀ ਜਿਹਨੂੰ ਪਿੰਡ 'ਚ। ਉਹ ਫਿਰ ਜਾ ਕੇ ਸਾਡੇ ਘਰ ਮੁੱਛਾਂ ਨੂੰ ਵੱਟ ਦੇ ਕੇ ਕਹਿੰਦਾ, ਭਾਬੀ ਚੱਲੀਏ ਮੁਲਾਕਾਤ ਕਰਨ। ਆਹ ਕੁਛ ਹੁੰਦਾ ਮੁੜ ਕੇ ਸਾਡੇ ਨਾਲ ਬਾਅਦ ਵਿੱਚ। ਇਸ ਵਾਸਤੇ ਲੜਾਈ ਨਹੀਂ ਕਰਨੀ। ਦੋ ਘੜੀ ਦਾ ਗੁੱਸਾ, ਜੇ ਗੁਆਂਢੀ ਲੜ ਪਿਆ ਜਾਂ ਭਰਾ ਭਰਾ ਲੜ ਪਏ, ਤੇ ਜਿਹੜਾ ਜ਼ਿਆਦਾ ਗੁੱਸੇ 'ਚ ਆ, ਘੱਟ ਗੁੱਸੇ ਵਾਲਾ 2 ਮਿੰਟ ਬਾਹਰ ਚਲੇ ਜੇ, ਜਦੋਂ ਵਾਪਸ ਆਏਗਾ ਜਿਹੜਾ ਜ਼ਿਆਦਾ ਗੁੱਸੇ ਵਾਲਾ ਉਹ ਠੰਡਾ ਹੋ ਗਿਆ ਹੁੰਦਾ। ਉਹ ਜਿਹੜੀ ਘੜੀ ਕੁ ਲਹਿਣੀ ਆਉਂਦੀ ਉਹ ਟਲ ਜਾਂਦੀ ਆ। ਸੁਣਿਓ। ਆਸ਼ਕ ਚੋਰ ਤੇ ਜੁਗਨੂੰ ਬਈ ਰਾਤਾਂ ਨੂੰ ਰੰਗ ਵਿਖਾਉਂਦੇ ਨੇ, ਬਾਣੀਆਂ ਬਾਹਮਣ ਅੰਬਲੀ ਬਈ ਗੱਲਾਂ ਨਾਲ ਟਾਈਮ ਟਪਾਉਂਦੇ ਨੇ। ਉਹ ਮਜ਼੍ਹਬੀ ਸਿੰਘ ਤੇ ਜੱਟ ਬੇਲੀਓ ਮਰਨ ਲਈ ਸਦਾ ਤਿਆਰ। ਜਿਹਦੀ ਮਿੱਤਰੋ ਧੀ ਸੁਖੀ ਉਹਦੇ ਲਈ ਸੁਖੀ ਸੰਸਾਰ।
ਜਿਹਦੀ ਮਿੱਤਰੋ ਧੀ ਸੁਖੀ ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ ਉਹਦੇ ਲਈ ਸੁਖੀ ਸੰਸਾਰ। ਸਹੀ ਗੱਲ ਹੈ।
ਉਹ ਘੜਾ ਪੜੋਲੀ ਆਲਾ ਮਿੱਤਰੋ ਹੁਣ ਨਾ ਕਿਤੇ ਇੱਥੇ ਆਉਂਦੇ ਨੇ, ਇਸ਼ਕ ਵਪਾਰ ਤੇ ਲੋਹਾ ਮਿੱਤਰੋ ਘੱਟ ਰਾਸ ਹੀ
ਆਉਂਦੇ ਨੇ।
ਘੜਾ ਪੜੋਲੀ ਆਲਾ ਮਿੱਤਰੋ ਹੁਣ ਨਾ ਕਿਤੇ ਇੱਥੇ ਆਉਂਦੇ ਨੇ, ਇਸ਼ਕ ਵਪਾਰ ਤੇ ਲੋਹਾ ਮਿੱਤਰੋ ਘੱਟ ਰਾਸ ਹੀ ਆਉਂਦੇ ਨੇ। ਕਲਾਕਾਰ ਆ ਉਹ ਮਿੱਤਰੋ ਜੋ ਗਾਏ ਮਿਰਜ਼ੇ ਦੀ ਵਾਰ।
ਜਿਹਦੀ ਮਿੱਤਰੋ ਧੀ ਸੁਖੀ ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ ਉਹਦੇ ਲਈ ਸੁਖੀ ਸੰਸਾਰ।
ਦੁੱਧ ਘਿਓ ਤੇ ਲੱਸੀ ਮਿੱਤਰੋ ਹੁਣ ਨਹੀਂ ਮਿਲਦੇ ਪਿਓਰ, ਬੰਦਾ ਆਉਂਦਾ ਜਾਂਦਾ ਏ ਨਾ ਬਦਲੀ ਸਮੇਂ ਦੀ ਤੋਰ। ਦੁੱਧ ਘਿਓ ਤੇ ਲੱਸੀ ਮਿੱਤਰੋ ਹੁਣ ਨਾ ਮਿਲਦੇ ਪਿਓਰ, ਬੰਦਾ ਆਉਂਦਾ ਜਾਂਦਾ ਏ ਨਾ ਬਦਲੀ ਸਮੇਂ ਦੀ ਤੋਰ। ਉਹ ਪੈਸਾ ਦੇ ਕੇ ਦੁਨੀਆ ਲੱਭਦੀ ਮਿੱਤਰੋ ਸੱਚਾ ਪਿਆਰ।
ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ।
ਆ ਸੱਚੀ ਗੱਲ ਹੈ।
ਉਹ ਖਾਲੀ ਹੱਥੀਂ ਜਾਂਦੇ ਵੇਖੇ ਜੋ ਵੀ ਜੱਗ ਤੇ ਆਇਆ ਏ, ਦੁੱਧ ਦਾਰੂ ਵਿੱਚ ਪਾਣੀ ਪਾ ਕੇ ਕਿਸੇ ਨੇ ਨਫਾ
ਕਮਾਇਆ ਏ।
ਉਹ ਖਾਲੀ ਹੱਥੀਂ ਜਾਂਦੇ ਵੇਖੇ ਜੋ ਵੀ ਜੱਗ ਤੇ ਆਇਆ ਏ, ਦੁੱਧ ਦਾਰੂ ਵਿੱਚ ਪਾਣੀ ਪਾ ਕੇ ਕਿਸੇ ਨੇ ਜਿਹਦੇ ਨਾਲ ਵੀ ਸਭ ਕੁ ਮਿਲੇ, ਉਹ ਚੰਗੀ ਲੱਗਦੀ
ਨਫਾ ਕਮਾਇਆ ਏ। ਹਾਰ। ਉਹ ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ। ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ।
ਉਹ ਰੱਖ ਦੇ।
ਆਹੇ, ਆਹੇ, ਆਹੇ।
ਔਰਤ ਪੁੱਤ ਤੇ ਪੈਸਾ ਬਈ ਢਿੱਲ ਦਿੱਤਿਆਂ ਹੱਥ ਨਹੀਂ ਆਉਂਦੇ ਨੇ, ਮਰ ਜਾਣੇ ਇਹ ਗੁੱਝੇ ਪੀਰੀਏ
ਗੱਲਾਂ ਸੱਚ ਸੁਣਾਉਂਦੇ ਨੇ।
ਔਰਤ ਪੁੱਤ ਤੇ ਪੈਸਾ ਬਈ ਢਿੱਲ ਦਿੱਤਿਆਂ ਹੱਥ ਨਹੀਂ ਆਉਂਦੇ ਨੇ, ਮਰ ਜਾਣੇ ਇਹ ਗੁੱਝੇ ਪੀਰੀਏ ਉਹ ਲੰਡੇ ਲੁੱਚੇ ਬਣ ਕੇ ਬਾਬੇ ਦੱਸਦੇ ਰੱਬ ਨੂੰ ਯਾਰ।
ਗੱਲਾਂ ਸੱਚ ਸੁਣਾਉਂਦੇ ਨੇ। ਉਹ ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ ਸੰਸਾਰ। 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 ਜਿਹਦੀ ਮਿੱਤਰੋ ਧੀ ਸੁਖੀ, ਉਹਦੇ ਲਈ ਸੁਖੀ, ਉਹਦੇ ਲਈ ਸੁਖੀ ਸੰਸਾਰ।